ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖਣ ਲਈ ਚਲਾਏ ਜਾ ਰਹੇ ਅਭਿਆਨ ਦੇ ਤਹਿਤ ਹਲਕਾ ਉੱਤਰੀ ਵਿੱਚ ਸਫਾਈ ਅਭਿਆਨ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਨਗਰ ਨਿਗਮ ਦੀ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਵੱਲੋਂ ਸ਼ੁਰੂ ਕੀਤਾ ਗਿਆ। ਅਭਿਆਨ ਦੀ ਸ਼ੁਰੂਆਤ ਖੰਡੇਵਾਲਾ ਚੌਂਕ ਤੋਂ ਬਾਲ ਮੰਦਿਰ ਤੱਕ ਕੀਤੀ ਗਈ ਅਤੇ ਸੜਕ ਦੇ ਦੋਨਾਂ ਹਿੱਸਿਆਂ ਨੂੰ ਸਾਫ਼ ਕੀਤਾ ਗਿਆ। ਨਗਰ ਨਿਗਮ ਦੀ ਟੀਮ ਵੱਲੋਂ ਨਾਲ ਹੀ ਕੂੜੇ ਦੀ ਲਿਫਟਿੰਗ ਵੀ ਕੀਤੀ ਗਈ। ਇਸ ਮੌਕੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਕਿਹਾ ਕਿ ਲੋਕ ਸਫਾਈ ਅਭਿਆਨ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣ ਤਾਂ ਜੋ ਗੁਰੂ ਨਗਰੀ ਅੰਮ੍ਰਿਤਸਰ ਨੂੰ ਕੂੜਾ ਮੁਕਤ ਬਣਾਇਆ ਜਾ ਸਕੇ। ਇਸ ਮੌਕੇ doctor Yogesh Arora, Ritesh Sharma, chief sanitary inspector Malkit Singh ਸਮੇਤ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਇਹ ਜਿਹੜੀਆਂ ਮੁਹਿੰਮ ਚਲਾਈਆਂ ਜਾਂਦੀਆਂ ਨੇ, ਇਹ ਇੱਕ ਜਾਗਰਤੀ ਵਾਸਤੇ ਚਲਾਈਆਂ ਜਾਂਦੀਆਂ ਨੇ ਕਿ ਜਿੱਥੇ ਸਾਡੇ ਸ਼ਹਿਰ ਵਾਸੀ ਵੀ ਜਾਗਰਤ ਹੋ ਕੇ ਆਪਣੇ ਸ਼ਹਿਰ ਦੀ ਸਾਫ਼ ਸਫਾਈ ਦੇ ਵਿੱਚ ਆਪਣਾ ਯੋਗਦਾਨ ਪਾਉਣ। ਸੋ ਕਿਉਂਕਿ ਪਹਿਲਾਂ ਹਮੇਸ਼ਾ ਹੀ ਇਹ ਕਦੀ ਲਗਾਤਾਰ ਮੁਹਿੰਮਾਂ ਨਹੀਂ ਚੱਲੀਆਂ, ਸੋ ਲੋਕਾਂ ਦੇ ਦਿਮਾਗ 'ਚ ਇਹ ਗੱਲ ਹੁੰਦੀ ਹੈ ਕਿ ਇਹ ਇੱਕ ਅੱਧੇ ਦਿਨ ਵਾਸਤੇ ਕੋਈ ਚੀਜ਼ ਸ਼ੁਰੂ ਕੀਤੀ ਹੈ ਔਰ ਉਸ ਤੋਂ ਬਾਅਦ ਇਹ ਫਿਰ ਬੰਦ ਹੋ ਜਾਏਗੀ। ਮੈਂ ਤੁਹਾਡੇ ਮਾਧਿਅਮ ਨਾਲ ਕੱਲ੍ਹ ਵੀ ਲੋਕਾਂ ਨੂੰ ਇਹੀ ਦੱਸਿਆ ਸੀ, ਅੱਜ ਵੀ ਇਹੀ ਦੱਸਣਾ ਚਾਹੁੰਦਾ ਕਿ ਇਹ ਲਗਾਤਾਰ ਅਸੀਂ ਇਸ ਮੁਹਿੰਮ ਨੂੰ ਚਲਾ ਰਹੇ ਹਾਂ ਔਰ ਇਹਦੇ ਵਿੱਚ ਬੇਸਿਕਲੀ ਸਾਡਾ ਪਰਪਸ ਇਹ ਆ ਕਿ ਜਿੱਥੇ ਇਹ ਸਫਾਈ ਸੇਵਕ ਤੇ ਰੋਜ਼ ਹੀ ਸਵੇਰੇ 6 ਵਜੇ ਆਪਣੀ ਹਾਜ਼ਰੀ ਲਾ ਕੇ ਕੰਮ ਕਰਦੇ ਨੇ, ਪਰ ਫਿਰ ਵੀ ਸ਼ਹਿਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੰਦਗੀ ਫੈਲਦੀ ਆ, ਉਹਦੇ ਲਈ ਸਾਡਾ ਸਾਰੇ ਸ਼ਹਿਰ ਵਾਸੀਆਂ ਦਾ ਵੀ ਬਹੁਤ ਵੱਡਾ ਇੱਕ ਯੋਗਦਾਨ ਹੈ ਕਿ ਅਸੀਂ ਇਸ ਨੂੰ ਠੀਕ ਕਰਨ 'ਚ ਵੀ ਯੋਗਦਾਨ ਪਾ ਸਕਦੇ ਹਾਂ ਔਰ ਖਰਾਬ ਕਰਨ 'ਚ ਵੀ। ਸੋ ਮੈਂ ਸਮਝਦਾ ਕਿ ਇਸ ਵੇਲੇ ਜੋ ਹਾਲਾਤ ਹੈ, ਉਹਦੇ ਵਿੱਚ ਉਹ ਤਦ ਹੀ ਨਿਪਟਿਆ ਜਾ ਸਕਦਾ ਜੇ ਸਾਰੇ ਸ਼ਹਿਰ ਨਿਵਾਸੀ ਆਪਣੇ ਸ਼ਹਿਰ ਨੂੰ, ਇਸ ਪਵਿੱਤਰ ਨਗਰੀ ਨੂੰ ਪਵਿੱਤਰ ਬਣਾਉਣ ਦੇ ਲਈ ਸਾਡਾ ਯੋਗਦਾਨ ਦਿੰਦੇ ਨੇ।
ਇਹ ਅੱਜ ਲਗਾਤਾਰ ਤੀਸਰੇ ਦਿਨ ਸਾਡੀ ਸਾਰੀ ਹੀ ਟੀਮ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ ਦੀ ਅਗਵਾਈ ਦੇ ਹੇਠ ਅੱਜ ਫੇਰ ਅਸੀਂ ਸਫਾਈ ਕਰਨ ਨਿਕਲੇ ਹਾਂ ਤੇ ਮੈਂ ਇਹੀ ਸੰਦੇਸ਼ ਦਊਂਗੀ ਸਾਰਿਆਂ ਨੂੰ ਕਿ ਇਹ ਜਿਹੜੀ ਮੁਹਿੰਮ ਆ, ਇਹ ਜਾਗਰੂਕਤਾ ਅਸੀਂ ਆਪਣੇ ਸਾਰੇ ਸ਼ਹਿਰ ਵਾਸੀਆਂ ਦੇ ਵਿੱਚ ਫੈਲਾਉਣੀ ਆ ਤੇ ਸਿਰਫ ਅਸੀਂ ਕੂੜੇ ਦੀ ਸਫਾਈ ਨਹੀਂ ਕਰਨੀ। ਜੇ ਕਿਸੇ ਵੀ ਤਰ੍ਹਾਂ ਦੀ ਬੇਪਰਵਾਹੀ, ਲਾਪਰਵਾਹੀ ਸਾਡੇ ਸ਼ਹਿਰ ਵਾਸੀਆਂ ਵੱਲੋਂ ਆ, ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਆ ਜਾਂ ਸਫਾਈ ਸੇਵਕਾਂ ਵੱਲੋਂ ਆ, ਅਸੀਂ ਉਹਨੂੰ ਵੀ ਨਾਲ ਦੇ ਨਾਲ ਅਸੀਂ ਖਤਮ ਕਰਨਾ, ਸਾਫ਼ ਕਰਨਾ। ਤੇ ਜਿਹੜਾ ਵੀ ਧਿਆਨ ਸਾਡੇ ਦੇ ਵਿੱਚ ਗੱਲ ਲਿਆਈ ਜਾਂਦੀ ਆ ਜਾਂ ਸਾਨੂੰ ਖੁਦ ਮਹਿਸੂਸ ਹੁੰਦਾ ਕਿ ਸਿਸਟਮ ਦੇ ਵਿੱਚ ਹੀ ਇਹ ਚੇਂਜ ਚਾਹੀਦੀ ਆ।